ਜਿਹੜਾ ਗਰਾਊਂਡ ਵਾਟਰ ਹੈ ਆਪਣਾ ਬਹੁਤ ਬੁਰੀ ਤਰ੍ਹਾਂ ਖਰਾਬ ਹੋ ਰਿਹਾ, ਖਾਸ ਕਰਕੇ ਜਿਹੜੀਆਂ ਪਿੰਡਾਂ 'ਚ, ਜਿਹੜੀਆਂ ਸ਼ਹਿਰ ਦੀਆਂ ਲੋਕਾਂ ਦੀਆਂ ਅੱਖਾਂ ਤੋਂ ਦੂਰ ਫੈਕਟਰੀਆਂ ਲੱਗੀਆਂ, ਉਹ ਸਰਪੰਚ ਰਲ ਜਾਂਦੇ ਆ ਤੇ ਉਹ ਰਿਵਰਸ ਬੋਰਿੰਗ ਕਰਾ ਰਹੇ ਆ। ਜਿਵੇਂ ਜ਼ੀਰੇ ਵਾਲੀ ਫੈਕਟਰੀ 'ਚ ਪਹਿਲਾਂ Punjab ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮਿਲਿਆ ਨਹੀਂ, ਐਮਪੀ ਸਾਹਿਬ ਵੀ ਗਏ ਸੀ ਆਪਣੇ ਉੱਥੇ, ਇਹ ਲੱਭਿਆ, ਇਹਨਾਂ ਨੇ ਕਹਿਤਾ ਜੀ ਕੋਈ ਪਾਣੀ ਨਹੀਂ ਇਹ ਵਿੱਚ ਪਾ ਰਹੇ।
ਹੂੰ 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 ਕੌਣ ਕਹਿ ਰਹੇ ਨੇ?
ਜਿਹੜੇ ਆਪਣੀ ਟੀਮ ਗਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੀ, ਸਰਕਾਰ ਦੀ ਟੀਮ।
ਉਦੋਂ ਦੀ ਗੱਲ ਹੈ।
ਹਾਂਜੀ।
ਹੂੰ
ਉਸ ਤੋਂ ਬਾਅਦ ਫਿਰ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਕੋਲੇ ਉਹਨਾਂ ਨੇ ਆਪਣੀ ਟੀਮ ਭੇਜੀ ਤਾਂ ਉਹਨਾਂ ਨੇ ਤੇਈ ਚੋਂ ਸੋਲਾਂ ਬੋਰ ਫੜ ਲਏ।
ਲੋਕਾਂ ਦਾ ਰੌਲਾ ਦੇ ਪਾਉਣ ਤੋਂ ਬਾਅਦ।
ਹਾਂ, ਕਿਉਂਕਿ ਉਹਨਾਂ ਨੂੰ ਉੱਥੇ ਗੁਰਦੁਆਰਾ ਸਾਹਿਬ 'ਚ ਉਹਨਾਂ ਨੇ ਬੋਰ ਕੀਤਾ ਸੀ, ਮਈਆਂ ਵਾਲਾ ਜਿਹੜਾ ਪਿੰਡ ਹੈ ਉਹਦੇ ਅਰਾਊਂਡ ਪੰਤਾਲੀ ਪਿੰਡਾਂ ਦਾ ਪਾਣੀ ਖਰਾਬ ਹੋ ਗਿਆ। ਇਹਦੇ 'ਚ ਇੱਕ ਬੜੀ ਇੰਟਰਸਟਿੰਗ ਗੱਲ ਹੈ, ਉਹਦੇ 'ਚ ਤੇਈ ਬੋਰ ਕੀਤੇ ਹੋਏ ਸੀ
ਕਿੰਨੇ ਬੋਰ ਕੀਤੇ ਹੋਏ ਸੀ? ਟੋਟਲ ਇਲੀਗਲ।
ਫੈਕਟਰੀ ਦੇ ਵਿੱਚ, ਤੇਈਆਂ 'ਚੋਂ ਸੋਲਾਂ ਰਿਵਰਸ ਕਰ ਰਹੇ ਸੀ। ਦੇਖੋ, ਪਾਣੀ ਕੱਢਣਾ ਤਾਂ ਠੀਕ ਹੈ ਨਾ ਥੱਲਿਓਂ ਧਰਤੀ, ਪਰ ਵਾਪਸ ਪਾਣਾ ਤਾਂ ਨਜਾਇਜ਼ ਹੈ।
ਹਾਂ ਹਾਂ।